ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਸੋਲਾਂ ਹਜ਼ਾਰ ਸੱਤ ਸੌ ਪੰਜ ਮਾਮਲੇ ਦਰਜ ਕੀਤੇ ਗਏ ਨੇ। ਉਤੇ ਨਸ਼ੇ ਖਿਲਾਫ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਜਿਹੜੀ ਉਹ ਸਾਹਮਣੇ ਆਈ ਹੈ। ਪੂਰੇ ਪੰਜਾਬ 'ਚ ਦੋ ਸੌ ਤੋਂ ਵੱਧ ਨਾਕੇ ਲਗਾਏ ਗਏ, ਜਿਸ ਨੂੰ ਵੇਖਦੇ ਹੋਏ ਸੌ ਤੋਂ ਵੱਧ ਨਸ਼ਾ ਤਸਕਰਾਂ ਦੇ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਹੇ D G P law and order Arpit Shukla ਨੇ ਇਹ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਹੈ। ਵੱਡੀ ਦੀ ਜਾਣਕਾਰੀ ਦੱਸਦੇ ਕਿ ਯੁੱਧ ਨਸ਼ਾ ਦੇ ਵਿਰੁੱਧ ਸੋਲਾਂ ਹਜ਼ਾਰ ਸੱਤ ਸੌ ਪੰਜ ਮਾਮਲੇ ਜਿਹੜੇ ਨੇ ਦਰਜ ਕੀਤੇ ਗਏ ਨੇ ਹੁਣ ਤੱਕ। ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਦੀ ਇਹ ਵੱਡੀ ਕਾਰਵਾਈ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਨੂੰ ਵੇਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਦੋ ਸੌ ਤੋਂ ਵੱਧ ਨਾਕੇ ਜਿਹੜੇ ਨੇ ਲਗਾਏ ਗਏ ਨੇ। ਜਗ੍ਹਾ ਜਗ੍ਹਾ ਤੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਜਿਹੜੇ ਨੇ ਨਾਕੇ ਲਗਾਏ ਜਾ ਰਹੇ ਨੇ, ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾ ਰਹੀ ਹੈ। ਉੱਥੇ ਹੀ ਘਰਾਂ ਦੀ ਗੱਲ ਕੀਤੀ ਜਾਵੇ, ਨਸ਼ਾ ਤਸਕਰਾਂ ਦੇ ਘਰਾਂ ਤੇ ਜਿਹੜਾ ਬੁਲਡੋਜ਼ਰ ਐਕਟ ਚਲਾਇਆ ਜਾ ਰਿਹਾ ਹੈ, ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਹਰ ਤਰੀਕੇ ਦੇ ਨਾਲ ਜਿਹੜਾ ਹੈ ਪੰਜਾਬ ਪੁਲਿਸ ਪੂਰੇ ਤਰੀਕੇ ਦੇ ਨਾਲ ਜਿਹੜੀ ਉਹ ਸਤਰਕ ਦਿਖਾਈ ਦੇ ਰਹੀ ਹੈ। ਨਸ਼ਾ ਤਸਕਰਾਂ ਦੇ ਜਿਹੜੀਆਂ ਨੇ ਹੁਣ ਭਾਜੜਾਂ ਪੈ ਚੁੱਕੀਆਂ ਨੇ, ਜਿਸ ਨੂੰ ਵੇਖਦੇ ਹੋਏ ਪੰਜਾਬ ਪੁਲਿਸ ਜਿਹੜੀ ਉਹ ਪੂਰੇ ਤਰੀਕੇ ਦੇ ਨਾਲ ਸਤਰਕ ਹੋ ਚੁੱਕੀ ਹੈ। ਸੌ ਤੋਂ ਵੱਧ ਤਸਕਰਾਂ ਦੇ ਮਾਮਲੇ ਜਿਹੜੇ ਨੇ ਦਰਜ ਕੀਤੇ ਗਏ ਨੇ, ਜਿਸ ਨੂੰ ਵੇਖਦੇ ਹੋਏ D G P law and order Arpit Shukla ਨੇ ਇਹ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਹੈ। ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਦੀ ਲਹਿਰ ਚੱਲ ਰਹੀ ਹੈ, ਪਿੰਡਾਂ ਪਿੰਡਾਂ ਦੇ ਵਿੱਚ ਇਹ ਲਹਿਰ ਜਿਹੜੀ ਚੱਲ ਰਹੀ ਹੈ। ਲੋਕ ਜਿਹੜੇ ਨੇ ਜਿਹੜੇ ਸਾਥ ਦੇ ਰਹੇ ਨੇ ਪੰਜਾਬ ਪੁਲਿਸ ਦਾ, ਜਿਸ ਨੂੰ ਲੈ ਕੇ ਪੂਰੇ ਤਰੀਕੇ ਦੇ ਨਾਲ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਨਸ਼ਾ ਤਸਕਰਾਂ ਦੇ ਉੱਪਰ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਇਹ ਆਪਰੇਸ਼ਨ ਚਲਾਇਆ ਜਾ ਰਿਹਾ, ਜਿਸ ਨੂੰ ਵੇਖਦੇ ਹੋਏ D D G P law and order Arpit Shukla ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਦੱਸਦੇ ਕਿ ਸੋਲਾਂ ਹਜ਼ਾਰ ਸੱਤ ਸੌ ਪੰਜ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਦੀ ਇਹ ਵੱਡੀ ਕਾਰਵਾਈ ਜਿਹੜੀ ਉਹ ਹੋਈ ਹੈ, ਜਿਸ ਨੂੰ ਵੇਖਦੇ ਹੋਏ ਪੂਰੇ ਪੰਜਾਬ 'ਚ ਦੋ ਸੌ ਤੋਂ ਵੱਧ ਨਾਕੇ ਲਗਾਏ ਗਏ ਨੇ। ਹਰ ਜਗ੍ਹਾ ਤੇ ਨਾਕੇ ਜਿਹੜੇ ਨੇ ਲਾਏ ਜਾ ਰਹੇ ਨੇ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ। ਦੱਸਦੇ ਕਿ ਕਾਸੋ ਆਪਰੇਸ਼ਨ ਦੇ ਜ਼ਰੀਏ ਜਿਹੜਾ ਹੈ ਘਰਾਂ ਘਰਾਂ ਦੀ ਤਲਾਸ਼ੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਲਿੱਤੀ ਜਾ ਰਹੀ ਹੈ। ਹਰ ਘਰ, ਹਰ ਗਲੀ ਦੇ ਵਿੱਚ ਜਾ ਕੇ ਤਲਾਸ਼ੀ ਜਿਹੜੀ ਹੈ ਉਹ ਲਿੱਤੀ ਜਾ ਰਹੀ ਹੈ। ਹਰ ਤਰੀਕੇ ਦੇ ਨਾਲ ਛਾਨਬੀਨ ਕੀਤੀ ਜਾ ਰਹੀ ਹੈ, ਨਸ਼ਾ ਤਸਕਰਾਂ ਨੂੰ ਲੱਭਿਆ ਜਾ ਰਿਹਾ ਤੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ, ਜਿਸ ਨੂੰ ਵੇਖਦੇ ਹੋਏ ਇੰਨਾ ਹੀ ਨਹੀਂ, ਦੱਸ ਦਈਏ ਕਿ ਜਿਹੜੇ ਲੋਕ ਠੀਕ ਹੋਣਾ ਹੋਣ ਲਈ ਚਾਹੁੰਦੇ ਨੇ ਉਹਨਾਂ ਨੂੰ ਜਿਹੜਾ ਹਸਪਤਾਲਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਯੁੱਧ ਨਸ਼ਾ ਵਿਰੁੱਧ ਪੁਲਿਸ ਦੀ ਕਾਰਵਾਈ ਜਿਹੜੀ ਲਗਾਤਾਰ ਜਾਰੀ ਹੈ, ਹੁਣ ਤੱਕ ਸੋਲਾਂ ਹਜ਼ਾਰ ਸੱਤ ਸੌ ਜਿਹੜੇ ਨੇ ਮਾਮਲੇ ਦਰਜ ਹੋ ਚੁੱਕੇ ਨੇ, ਕੀ ਕੁਝ ਜਾਣਕਾਰੀ ਉਸ ਨੂੰ ਲੈ ਕੇ? ਕਾਸੋ ਆਪਰੇਸ਼ਨ ਵੀ ਚੱਲ ਰਿਹਾ ਹੈ।
ਬਿਲਕੁਲ ਮਨਪ੍ਰੀਤ, ਲਗਾਤਾਰ ਪੰਜਾਬ ਸਰਕਾਰ ਦੀ ਅਗਰ ਗੱਲ ਕਰੀਏ, ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਪੰਜਾਬ ਸਰਕਾਰ ਜਿਹੜੀ ਹੈ ਕਾਰਵਾਈ ਕਰਦੀ ਦਿਖਾਈ ਦੇ ਰਹੀ ਹੈ। ਉੱਥੇ ਨਸ਼ਿਆਂ ਦੀ ਅਗਰ ਅਸੀਂ ਗੱਲ ਕਰੀਏ ਤੇ ਜਿਹੜੀ ਨਸ਼ਿਆਂ ਦੀ ਖੇਮ ਹੈ ਉਹਨੂੰ ਲਗਾਤਾਰ ਜਿਹੜਾ ਹੈ ਖਤਮ ਵੀ ਕੀਤਾ ਗਿਆ ਹੈ। ਕਈ ਨਸ਼ਾ ਤਸਕਰਾਂ ਦੇ ਖਿਲਾਫ ਮਾਮਲੇ ਦਰਜ ਹੋਏ ਨੇ ਤੇ ਅੱਜ ਵੀ ਵੱਡਾ ਐਕਸ਼ਨ ਬਿਲਕੁਲ ਦੇਖਣ ਨੂੰ ਮਿਲ ਰਿਹਾ ਹੈ। ਤੇ ਬਿਲਕੁਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਸੁਪਨਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ, ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇ, ਜਿਹਦੇ ਚੱਲਦੇ ਲਗਾਤਾਰ ਤਾਬੜਤੋੜ ਜਿਹੜੀਆਂ ਨੇ ਕਾਰਵਾਈਆਂ ਕੀਤੀਆਂ ਨੇ। ਉੱਥੇ ਆਪਰੇਸ਼ਨ ਕਾਸੋ ਦੀ ਗੱਲ ਕਰੀਏ, ਲਗਾਤਾਰ ਉਹ ਵੀ ਜਿਹੜੇ ਨੇ ਖਾਸ ਕਰ ਤਰਨ ਤਾਰਨ, ਅੰਮ੍ਰਿਤਸਰ, ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ ਅਕਸਰ ਚਲਾਏ ਜਾਂਦੇ ਨੇ। ਮੋਹਾਲੀ ਦੇ ਵਿੱਚ ਵੀ ਬੀਤੀ ਦਿਨੀ ਜਿਹੜੀ ਹੈ ਇੱਕ ਆਪਰੇਸ਼ਨ ਕਾਸੋ ਚਲਾਇਆ ਗਿਆ ਸੀ, ਉਹਦੇ ਤਹਿਤ ਜਿਹੜਾ ਹੈ ਨਸ਼ਾ ਤਸਕਰ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਗਈ ਤੇ ਬਿਲਕੁਲ ਕਹਿ ਸਕਦੇ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ ਮਿਲੀ ਜੀ।
ਤੇ ਇਸ ਦੇ ਨਾਲ ਹੀ ਦੇਖਿਆ ਜਾਵੇ ਤਾਂ ਕਾਸੋ ਆਪਰੇਸ਼ਨ ਜਿਹੜਾ ਬਹੁਤ ਹੀ ਪਹਿਲਾਂ ਤੋਂ ਚੱਲ ਰਿਹਾ ਹੈ, ਉਸ ਨੂੰ ਵੇਖਦੇ ਹੋਏ ਅਜੇ ਤੱਕ ਜਿਹੜਾ ਕਾਸੋ ਆਪਰੇਸ਼ਨ ਚੱਲਦਾ ਆ ਰਿਹਾ, ਜਿਸ ਨੂੰ ਵੇਖਦੇ ਹੋਏ ਕੀ ਕੁਝ ਕਾਰਵਾਈ ਨਿਕਲ ਕੇ ਜਿਹੜੀ ਸਾਹਮਣੇ ਆਈ, ਟੋਟਲ ਕਿੰਨੀ ਕੁ ਕਹਿ ਸਕਦੇ ਹਾਂ ਕਿ ਕਿੰਨੇ ਕੁ ਜਿਹੜੇ ਨਸ਼ਾ ਤਸਕਰ ਨੇ ਜਿਨ੍ਹਾਂ ਨੂੰ ਨੱਥ ਪਾਈ ਜਾ ਚੁੱਕੀ ਹੈ?
ਬਿਲਕੁਲ ਮਨਪ੍ਰੀਤ, ਅਗਰ ਇਹ ਸਮਝਣ ਦੀ ਗੱਲ ਹੈ ਕਿ ਅਗਰ ਅਸੀਂ ਗੱਲ ਕਰੀਏ ਕਿ ਕਾਸੋ ਆਪਰੇਸ਼ਨ ਕਾਸੋ ਆਪਰੇਸ਼ਨ ਦੇ ਤਹਿਤ ਜਿੰਨੀਆਂ ਵੀ ਆਪਣਾ ਖਾਸ ਕਰ ਜਿਹੜੇ ਕਿ ਸੰਦਿਗਧ ਵਿਅਕਤੀ ਹੈ, ਜਿਹੜੇ ਕਿ ਪੁਲਿਸ ਕੋਲ ਜਿਹੜੀ ਇਨਪੁਟ ਹੈ, ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈਆਂ ਹੋਈਆਂ ਹਨ। ਲਗਾਤਾਰ ਮੋਹਾਲੀ ਦੇ ਆਸ-ਪਾਸ ਦੇ ਜਿਹੜੇ ਸਰਾਊਂਡਿੰਗ ਏਰੀਆ ਨੇ, ਇੱਥੇ ਬਹੁਤ ਮਲਟੀ ਸਟੋਰੀ ਬਿਲਡਿੰਗਸ ਨੇ, ਇੱਥੇ ਫਲੈਟਸ ਨੇ, ਉੱਥੇ ਵੀ ਜਿਹੜੇ ਨੇ ਆਪਰੇਸ਼ਨ ਚਲਾਏ ਗਏ, ਸੰਦਿਗਧ ਵਾਹਨ ਜਿਹੜੇ ਨੇ ਫੜੇ ਗਏ। ਤੇ ਪਿਛਲੇ ਲੰਬੇ ਅਰਸੇ ਤੋਂ ਗੌਰਵ ਯਾਦਵ ਡੀਜੀਪੀ ਪੰਜਾਬ ਦੇ ਨੇਤਰਤਵ ਵਿੱਚ ਜਿਹੜਾ ਹੈ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਵੱਖ-ਵੱਖ ਟੀਮਾਂ ਜਿਹੜੀਆਂ ਨੇ ਉੱਥੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀਆਂ ਨੇ ਆਪਰੇਸ਼ਨ ਚਲਾਉਂਦੀਆਂ ਨੇ। ਬਿਲਕੁਲ ਵੱਡੀ ਅਗਰ ਅਸੀਂ ਪੂਰੇ ਇਸ ਜਦੋਂ ਦਾ ਇਹ ਕਾਸੋ ਆਪਰੇਸ਼ਨ ਸ਼ੁਰੂ ਹੋਇਆ ਤੇ ਕਈ ਨਸ਼ੇ ਤਸਕਰਾਂ ਦੇ ਖਿਲਾਫ ਪਰਚੇ ਦਰਜ ਹੋਏ। ਅੰਕੜੇ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਨੇ ਹੈ, ਜਿਨ੍ਹਾਂ ਦੇ ਖਿਲਾਫ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਖਿਲਾਫ ਮਾਮਲੇ ਵੀ ਦਰਜ ਹੋਏ ਤੇ ਵੱਡੀ ਨਸ਼ੇ ਦੀ ਖੇਮ ਵੀ ਬਰਾਮਦ ਹੋਈ। ਜੀ
ਜ਼ਾਹਿਰ ਜੀ ਗੱਲ ਹੈ ਕਿ ਨਸ਼ਾ ਤਸਕਰਾਂ ਨੂੰ ਹੁਣ ਭਾਜੜਾਂ ਪੈ ਚੁੱਕੀਆਂ ਨੇ ਅਮਿਤ।
ਬਿਲਕੁਲ, ਕਿਉਂਕਿ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹੀ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ, ਜਿਹਦੇ ਚੱਲਦੇ ਲਗਾਤਾਰ ਜਿਹੜੇ ਨੇ ਕਾਸੋ ਆਪਰੇਸ਼ਨ ਦੇ ਤਹਿਤ ਜਿਹੜੀਆਂ ਨੇ ਕਈ ਕਾਰਵਾਈਆਂ ਹੋਈਆਂ ਤੇ ਕਹਿ ਸਕਦੇ ਹਾਂ ਕਿ ਜਿਹੜੇ ਕਿ ਨਸ਼ਾ ਤਸਕਰੀ ਦੇ ਕਾਰੋਬਾਰ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਹੁਣ ਭਾਜੜਾਂ ਪਈਆਂ ਹੋਈਆਂ ਨੇ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਕਾਰਵਾਈਆਂ ਹੋ ਰਹੀਆਂ ਨੇ, ਜੇਲ੍ਹਾਂ ਦੇ ਪਿੱਛੇ ਉਹਨਾਂ ਨੂੰ ਸਿੱਟਿਆ ਜਾ ਰਿਹਾ ਹੈ, ਮਕਾਨ ਤੋੜੇ ਜਾ ਰਹੇ ਨੇ। ਬਿਲਕੁਲ ਜਿਹੜੀ ਉਹਨਾਂ ਨੇ ਅਵੈਧ ਪ੍ਰਾਪਰਟੀ ਜਿਹੜੀ ਜਿਹੜੀ ਹੈ ਉਸ ਤੋਂ ਬਣਾਈ ਸੀਗੀ, ਨਸ਼ੇ ਦੀ ਕਮਾਈ ਤੋਂ ਬਣਾਈ ਸੀਗੀ, ਤੇ ਬਿਲਕੁਲ ਕਾਰਵਾਈਆਂ ਬੀਤੇ ਦਿਨ ਦੇਖਣ ਨੂੰ ਮਿਲੀਆਂ ਤੇ ਅੱਗੇ ਵੀ ਇਸ ਤਰ੍ਹਾਂ ਹੀ ਕਾਰਵਾਈਆਂ ਹੋਣਗੀਆਂ।
ਤੇ ਮੋਹਾਲੀ ਦੇ ਵਿੱਚ ਕਾਸੋ ਆਪਰੇਸ਼ਨ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ?
ਬਿਲਕੁਲ, ਅਗਰ ਮੋਹਾਲੀ ਦੀ ਗੱਲ ਕਰੀਏ, ਸਮੇਂ-ਸਮੇਂ ਤੇ ਕਾਸਾ ਆਪਰੇਸ਼ਨ ਜਿਹੜਾ ਹੈ ਬਿਲਕੁਲ ਚਲਾਇਆ ਜਾਂਦਾ ਹੈ ਤੇ ਉਹਦੇ ਵਿੱਚ ਚਾਹੇ ਬਲੌਂਗੀ ਏਰੀਆ ਦੀ ਗੱਲ ਕਰੀਏ, ਚਾਹੇ ਜੁਝਾਰ ਨਗਰ ਦੀ ਗੱਲ ਕਰੀਏ, ਮੋਹਾਲੀ ਦੇ ਆਸ-ਪਾਸ ਦਾ ਜਿਹੜੇ ਸਰਾਊਂਡਿੰਗ ਏਰੀਆ ਨੇ, ਖਾਸ ਕਰ ਪਿੰਡਾਂ ਦੇ ਵਿੱਚ ਜਿਹੜੇ ਨੇ ਨਸ਼ਾ ਤਸਕਰ ਜਿਹੜੇ ਹੁੰਦੇ ਨੇ, ਉਹ ਜਿਹੜਾ ਹੈ ਸੌਫਟ ਟਾਰਗੇਟ ਜਿਹੜੇ ਨੇ ਆਮ ਲੋਕਾਂ ਨੂੰ ਬਣਾਉਂਦੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਹੈ ਐਜੂਕੇਸ਼ਨ ਦੀ ਵੀ ਘਾਟ ਹੈ ਤੇ ਬਿਲਕੁਲ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਉੱਥੇ ਵੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਤੇ ਉੱਥੇ ਅਗਰ ਮੋਹਾਲੀ ਸ਼ਹਿਰ ਦੀ ਗੱਲ ਕਰੀਏ ਤੇ ਉੱਥੇ ਵੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ।
ਵਧੇਰੀ ਜਾਣਕਾਰੀ ਦੇ ਲਈ ਅਨਮਿਤ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਦੱਸਦੀ ਕਿ ਸੋਲਾਂ ਹਜ਼ਾਰ ਸੱਤ ਸੌ ਪੰਜ ਨਸ਼ਾ ਤਸਕਰਾਂ ਨੂੰ ਜਿਹੜੀ ਉਹ ਨੱਥ ਪਾਈ ਜਾ ਚੁੱਕੀ ਹੈ।